ਅੱਜ ਤੁਹਾਡੇ ਪਿਆਰ ਨੇ ਇੱਕ ਗੱਲ ਤਾਂ ਦੱਸਤੀ ਕਿ ਐਵੇਂ ਨਹੀਂ ਫਿਰ ਸੰਗਰੂਰ ਨੂੰ aam aadmi party ਦੀ ਰਾਜਧਾਨੀ ਕਹਿੰਦੇ, ਇਹ ਰਾਜਧਾਨੀ ਹੈਗੀ ਹੈ ਔਰ ਕਾਇਮ ਰਹੂਗੀ, ਜਿਸ ਤਰ੍ਹਾਂ ਮੀਤ ਨੇ ਕਿਹਾ, ਔਰ ਰਾਜਧਾਨੀ ਕਾਇਮ ਰਹੂਗੀ। ਪਿਛਲੀ ਵਾਰ ਮੈਂ arvind kejriwal ਜੀ ਨੂੰ ਜੇਲ੍ਹ 'ਚ ਮਿਲਣ ਗਿਆ। ਵੀਰੋ ਕੋਈ ਬੈਠ ਜਾਓ, ਬੈਠ ਜਾਓ, ਆਰਾਮ ਨਾਲ ਬੈਠ ਜਾਓ, ਆਰਾਮ ਨਾਲ ਬੈਠ ਜਾਓ, ਉਹ ਬੈਠ ਜਾਓ। ਪਿਛਲੀ ਵਾਰ ਕੋਈ ਨਹੀਂ, ਮੈਂ ਜਦੋਂ ਕੋਈ ਨਹੀਂ ਭਾਈ ਸੁਣ ਲਓ, ਪਤਾ ਕੀ ਹੈ ਅੱਜ ਕੀ ਹੈ ਕਿ ਕੋਈ ਗੱਲ ਨਹੀਂ, ਆਪਣੀ ਧੀਆਂ ਪੁੱਤ ਨੇ, ਕੋਈ ਨਹੀਂ, ਆਰਾਮ ਨਾਲ ਬੈਠ ਜਾਓ, ਮੈਨੂੰ ਮਿਲਾ ਦਿਓ। ਮੈਨੂੰ ਜਾਣ ਤੋਂ ਪਹਿਲਾਂ ਜਿਹੜੇ ਵੀ ਮੁੰਡੇ ਜਾ ਰਹੇ ਨੇ, ਜਾਣ ਤੋਂ ਪਹਿਲਾਂ ਮੈਨੂੰ ਗੱਡੀ 'ਚ ਮਿਲਾ ਦਿਓ। ਮੰਗ ਪੱਤਰ ਵੀ ਲਵਾਂਗੇ, ਜਿਹੜੀ ਸਮੱਸਿਆ ਹੱਲ ਵੀ ਇਹਨਾਂ ਨੂੰ ਪਤਾ ਹੋਊਗਾ। ਕੋਈ ਗੱਲ ਨਹੀਂ, ਆਪਾਂ ਆਪਣੀ ਧੀਆਂ ਪੁੱਤ ਨੇ, ਇਹਨਾਂ ਵਾਸਤੇ ਤਾਂ ਫਿਰਦੇ ਆ। ਇਹ ਪੁਰਾਣੀਆਂ ਸਰਕਾਰਾਂ ਦੇ ਆ ਕੰਡੇ ਬੀਜੇ ਹੋਏ ਨੇ ਜਿਹੜੇ ਇਹ ਹੁਣ ਇਹ ਵਿਚਾਰਿਆਂ ਨੂੰ ਕਿਸੇ ਦਾ ਕੋਰਟ 'ਚ ਕੇਸ ਪੈ ਗਿਆ, ਕਿਸੇ ਦਾ ਹਾਈ ਕੋਰਟ ਨੇ ਬੈਨ ਕਰਤਾ, ਕਿਸੇ ਨੂੰ ਮਿਲੀ ਨਹੀਂ ਨੌਕਰੀ। ਸੋ ਇਸ ਕਰਕੇ ਇਹਨਾਂ ਨੂੰ ਐਂ ਲੱਗਦਾ ਸ਼ਾਇਦ ਐਦਾਂ ਰੈਲੀ 'ਚ ਐਂ ਬੋਲ ਕੇ ਸਾਡੀ ਅਖਬਾਰ 'ਚ ਡੱਬੀ ਲੱਗ ਜਾਊਗੀ। ਇਹ ਨਹੀਂ ਹੁੰਦਾ, ਆਰਾਮ ਨਾਲ ਗੱਲ ਕਰਕੇ ਬਹਿ ਕੇ ਗੱਲ ਕਰੀਏ। ਅਸੀਂ ਤਾਂ 2 ਸਾਲ ਹੋਏ ਆ, ਆਪਾਂ ਕਿਹੜਾ ਕੋਈ ਹਿੱਸੇ ਪਾ ਲਏ ਬੱਸਾਂ 'ਚ ਜਾਂ ਰੇਤਿਆਂ ਦੀਆਂ ਖੱਡਾਂ 'ਚ। ਆਪਾਂ ਤਾਂ ਹਿੱਸੇ ਦੁੱਖਾਂ ਸੁੱਖਾਂ 'ਚ ਹੀ ਪਾਉਣੇ ਆ ਪੰਜਾਬ ਦੇ ਲੋਕਾਂ ਦੇ। ਜਦੋਂ ਪਿਛਲੀ ਵਾਰ ਮੈਂ arvind kejriwal ਜੀ ਨੂੰ ਮਿਲਣ ਗਿਆ ਜੇਲ੍ਹ 'ਚ, ਮੈਨੂੰ ਕਹਿੰਦੇ ਸੰਗਰੂਰ ਦਾ ਕੀ ਹਾਲ ਹੈ? ਮੈਂ ਕਿਹਾ ਜੀ ਹੁਣ ਮੈਂ ਗੁਜਰਾਤ ਜਾਇਆ ਵਾਂ, 2 ਦਿਨ ਮੇਰੀ ਗੁਜਰਾਤ ਡਿਊਟੀ ਹੈ, ਆ ਕੇ ਫਿਰ ਮੈਂ ਗੁਰਦਾਸਪੁਰ ਤੋਂ ਫਿਰ ਅੰਮ੍ਰਿਤਸਰ, ਖਡੂਰ ਸਾਹਿਬ, ਜਲੰਧਰ, ਫਿਰੋਜ਼ਪੁਰ ਤੇ ਮੈਂ ਤੁਹਾਨੂੰ ਅਗਲੀ ਮੁਲਾਕਾਤ ਤੋਂ ਪਹਿਲਾਂ ਸੰਗਰੂਰ ਜਾ ਕੇ ਆਉਂਗਾ। ਅੱਜ ਜਦੋਂ ਮੈਂ ਆਇਆ ਸੀ ਤੁਸੀਂ ਨੋਟ ਕੀਤਾ ਹੋਣਾ, ਇੱਕ ਫੋਨ ਆਇਆ ਮੈਨੂੰ, ਮੈਨੂੰ ਥੱਲੇ ਜਾਣਾ ਪੈ ਗਿਆ। ਉਹ ਪਰਮਿਸ਼ਨ ਸੀ, ਮੈਨੂੰ ਫੋਨ ਆਇਆ ਮੇਰੇ ਪੰਜਾਬ ਦੇ DGP ਦਾ ਕਿ ਜੀ ਪਰਸੋਂ ਨੂੰ 12:30 ਵਜੇ ਤਿਹਾੜ ਜੇਲ੍ਹ ਦੇ ਵਿੱਚ ਤੁਹਾਡੀ ਮੁਲਾਕਾਤ ਦਾ ਟਾਈਮ ਮਿਲ ਗਿਆ ਤੇ ਮੈਂ ਹੁਣ ਜਾ ਕੇ ਦੱਸੂੰਗਾ ਕਿ ਸੰਗਰੂਰ ਦਾ ਕੀ ਹਾਲ ਹੈ। ਆਹ ਸਾਰਾ ਮੈਂ ਅੱਜ ਤੁਹਾਡੇ ਵਾਲਾ ਜਿਹੜਾ ਪਿਆਰ ਹੈ ਉਹ ਸਾਰਾ ਦੱਸੂੰਗਾ, ਕਿਉਂਕਿ arvind kejriwal ਜੀ ਖੁਦ ਜਦੋਂ ਵੀ ਉਹਨਾਂ ਦਾ ਪੰਜਾਬ 'ਚ ਕਿਤੇ ਰੈਲੀ ਕਰਨ ਨੂੰ ਦਿਲ ਕਰਦਾ ਸੀ ਜਾਂ ਲੋਕਾਂ ਨੂੰ ਮਿਲਣ ਤੇ ਕਰਦਾ ਸੀ, ਉਹ ਮੈਨੂੰ ਕਹਿੰਦੇ ਸੀ ਭਗਵੰਤ ਸੰਗਰੂਰ ਰੱਖੇ ਕੁਛ? ਮੈਂ ਕਿਹਾ ਰੱਖ ਲਓ ਜੀ, ਭਦੌੜ ਰੱਖ ਲਓ, ਬਰਨਾਲੇ ਰੱਖ ਲਓ, ਧੂਰੀ ਰੱਖ ਲਓ, ਮਹਿਲ ਕਲਾਂ ਰੱਖ ਲਓ, ਜਿੱਥੇ ਲਹਿਰੇ ਗਾਗੇ ਰੱਖ ਲਓ, ਸੁਨਾਮ ਰੱਖ ਲਓ, ਭਵਾਨੀਗੜ੍ਹ, ਜਿੱਥੇ ਮਰਜ਼ੀ ਰੱਖ ਲਓ। ਸੋ ਪਰਸੋਂ ਨੂੰ 12:30 ਵਜੇ 30 ਤਰੀਕ ਨੂੰ 12:30 ਵਜੇ ਮੇਰੀ ਮੁਲਾਕਾਤ ਹੈ arvind kejriwal ਸਾਹਿਬ ਨਾਲ। ਮੈਂ ਆ ਸਾਰਾ ਜਿਹੜਾ ਤੁਹਾਡਾ ਪਿਆਰ ਅੱਜ, ਜੋਸ਼ ਤੇ ਹੋਸ਼ ਜਿਹੜਾ ਤੁਸੀਂ ਦੋਨੇ ਦਿਖਾ ਰਹੇ ਹੋ, ਇਹ ਮੈਂ ਜਾਣ ਸਾਰ ਸਭ ਤੋਂ ਪਹਿਲਾਂ ਜਾ ਕੇ ਦੱਸੂਗਾ ਕਿ ਤੁਸੀਂ ਠੀਕ ਹੈ ਇੱਕ ਵਿਅਕਤੀ ਨੂੰ ਅੰਦਰ ਕਰਤਾ, ਪਰ ਤੁਹਾਡੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਤੁਹਾਡੀ ਸੋਚ ਬਰਨਾਲੇ ਦੇ ਗਲੀਆਂ ਤੇ ਸੜਕਾਂ ਦੇ ਵਿੱਚ ਗੂੰਜ ਰਹੀ ਸੀ। ਦੋ ਨਾਅਰੇ ਲਾ ਕੇ ਇਹ ਥੋੜ੍ਹਾ ਦੱਸ ਦਿਓ, ਇਨਕਲਾਬ ਇਨਕਲਾਬ। ਆਹ ਸੋਚ ਹੈ, ਇਹ ਸੋਚ ਉਹਨਾਂ ਨੇ ਪੈਦਾ ਕੀਤੀ ਹੈ। ਸੋ ਇਸ ਕਰਕੇ ਵੀਰੋ ਆਪਾਂ ਨੇ ਇਕੱਠੇ ਰਹਿਣਾ। ਬਾਕੀਆਂ ਨੂੰ ਤਾਂ ਹਜੇ ਉਮੀਦਵਾਰ ਵੀ ਨਹੀਂ ਲੱਭ ਰਹੇ। ਉਹਨਾਂ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਕੁੰਡੇ ਜਿੰਦੇ ਲਾ ਲਏ। ਕਾਂਗਰਸੀ ਲੀਡਰਾਂ ਨੇ ਕਈਆਂ ਨੇ ਆਪਦੇ ਘਰਾਂ ਦੇ ਕੁੰਡੇ ਬੰਦ ਕਰ ਲਏ। ਜਿਹੜੀ ਥੱਲੇ ਬਿਰਲ ਜੀ ਰਹਿ ਜਾਂਦੀ ਹੈ ਉਹ 'ਚ ਵੀ ਕੱਪੜਾ ਫਸਾ ਲਿਆ, ਕਿਤੇ ਥੱਲੋਂ ਦੀ ਟਿਕਟ ਨਾ ਸਿੱਟ ਜਾਣ, ਕਿਤੇ ਸਾਨੂੰ ਟਿਕਟ ਨਾ ਮਿਲ ਜੇ, ਪੰਗਾ ਪਊਗਾ ਵੱਡਾ। ਇਹੀ ਹਾਲ ਅਕਾਲੀ ਦਲ ਦਾ। ਅਖਬਾਰਾਂ ਵਾਂਗੂ ਟਿਕਟਾਂ ਸਿੱਟਦੇ ਫਿਰਦੇ ਆਂ, ਜਿਵੇਂ ਤੜਕੀ ਅਖਬਾਰਾਂ ਵਾਲਾ ਆਉਂਦਾ ਹੁੰਦਾ ਹੈ ਵੀ ਕੋਈ ਤਾਂ ਲੈ ਲਓ ਟਿਕਟ। ਸੋ ਵੀਰੋ, ਇਹ ਹਾਲਤ ਮੈਂ ਨਹੀਂ ਕੀਤੀ, ਇਹ ਹਾਲਤ ਤੁਸੀਂ ਵੀ ਨਹੀਂ ਕੀਤੀ, ਇਹ ਹਾਲਤ ਇਹਨਾਂ ਦੀਆਂ ਕਰਤੂਤਾਂ ਨੇ ਕੀਤੀ ਹੈ। ਇਹਨਾਂ ਦੀਆਂ ਕਰਤੂਤਾਂ ਇਹ ਸੀਗੀਆਂ। ਇਹ ਸਮਝ ਬੈਠੇ ਸੀ ਅਸੀਂ ਤਾਂ ਪੱਕੇ ਹੋ ਗਏ, ਫੈਵੀਕੋਲ ਦੇ ਪੱਕੇ ਜੋੜ ਲੱਗ ਗਏ ਸਾਡੇ ਕੁਰਸੀਆਂ ਨਾਲ, ਹੁਣ ਨਹੀਂ ਸਾਨੂੰ ਕੋਈ ਹਿਲਾ ਸਕਦਾ। ਇਹ ਐਂ ਸਮਝ ਬੈਠੇ ਸੀ। ਇਸ ਕਰਕੇ ਵੀਰੋ ਇਹ ਗਲਤ ਫਹਿਮੀ ਦਾ ਸ਼ਿਕਾਰ ਹੋ ਗਏ ਸੀ। ਮੈਂ ਮਾਝੇ ਜਾ ਕੇ ਆਇਆ, ਮੈਂ ਦੁਆਬੇ ਜਾ ਕੇ ਆਇਆ, ਮਾਲਵੇ ਚ ਅੱਜ ਕੋਈ ਫਰਕ ਨਹੀਂ ਲੱਗ ਰਿਹਾ, ਕੋਈ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਦਾ ਜੋਸ਼ ਨਹੀਂ ਫਰਕ ਪਤਾ ਲੱਗ ਰਿਹਾ, ਕੋਈ ਜਿਹੜਾ ਅੰਦਰਲੀ ਭੜਾਸ ਹੈ ਉਹ ਨਿਕਲਣ 'ਚ ਕੋਈ ਫਰਕ ਨਹੀਂ ਪਤਾ ਲੱਗ ਰਿਹਾ। ਇਹਦਾ ਮਤਲਬ ਜਿਹੜਾ ਮੈਂ ਕਿਹਾ ਸੀ, ਮੇਰੇ 32 ਦੰਦ ਨੇ, ਕਦੇ ਕਦੇ ਮੇਰੇ ਵਾਲੀ ਗੱਲ ਕਹੀ ਹੋਈ ਸੱਚੀ ਹੋ ਜਾਂਦੀ ਹੈ, ਲਾਈਟ ਮੱਥੇ ਲੱਗਦੀ ਹੈ। ਜਿਹੜਾ ਮੈਂ 13-0 ਕਿਹਾ ਸੀ, ਇਹ ਬੱਦਲਬਾਈ ਮੈਨੂੰ 13-0 ਵਾਲੀ ਹੋਈ ਲੱਗਦੀ ਹੈ, ਜਿਹੜੇ ਹਿਸਾਬ ਤੇ ਤੁਸੀਂ ਪਿਆਰ ਦੇ ਰਹੇ ਹੋ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਨੂੰ ਸਾਰੇ ਮੁਲਕ 'ਚ ਜਾਣਾ ਪੈ ਰਿਹਾ। ਗੁਜਰਾਤ ਜਾ ਕੇ ਆਇਆ, ਅਸਾਮ ਜਾ ਕੇ ਆਇਆ, ਹੁਣੇ ਰਾਂਚੀ ਜਾ ਕੇ ਆਇਆ। ਵੀਰੋ, ਜੋ ਦੋ ਗੇੜ ਵੋਟਾਂ ਪੈ ਗਈਆਂ, 190 ਤੋਂ ਉੱਪਰ ਸੀਟਾਂ ਤੇ ਵੋਟਾਂ ਪੈ ਗਈਆਂ, ਤੇ ਉਹਨਾਂ 190 ਚੋਂ ਤੁਹਾਨੂੰ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ, 190 ਚੋਂ 120 ਤੋਂ 125 ਇੰਡੀਆ ਗਠਬੰਧਨ ਦੀਆਂ ਆ ਰਹੀਆਂ ਨੇ, ਸਰਕਾਰ 'ਚ ਆਪਣਾ ਹਿੱਸਾ ਪੈ ਰਿਹਾ ਹੈ।
ਆਉਣ ਵਾਲੀ ਸੈਂਟਰ ਦੀ ਸਰਕਾਰ aam aadmi party ਬਣਾਉਣੀ ਬਣੂਗੀ। aam aadmi party decide ਕਰੂਗੀ ਕਿ ਦੇਸ਼ ਦਾ ਭਵਿੱਖ, ਦੇਸ਼ ਦੇ ਨੌਜਵਾਨਾਂ ਨੂੰ ਰੋਜ਼ਗਾਰ ਕਿਵੇਂ ਦੇਣਾ, ਸਕੂਲ ਕਿਵੇਂ ਬਣਾਉਣੇ ਆ, ਹਸਪਤਾਲ ਕਿਵੇਂ ਬਣਾਉਣੇ ਆ, ਦੇਸ਼ ਦੇ ਵਿੱਚ ਬਿਜਲੀ ਨਾਲ ਸੰਬੰਧਿਤ ਇਨਫਰਾਸਟ੍ਰਕਚਰ, ਵਪਾਰ ਤੇ ਦੇਸ਼ ਨੂੰ ਨੰਬਰ 1 ਕਿਵੇਂ ਬਣਾਉਣਾ ਹੈ। ਦੇਸ਼ ਨੰਬਰ 1 ਉਦੋਂ ਬਣੂਗਾ, ਯਾਦ ਰੱਖ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ, ਦੇਸ਼ ਓਨਾ ਚਿਰ ਨੰਬਰ 1 ਨਹੀਂ ਬਣ ਸਕਦਾ ਜਿੰਨਾ ਚਿਰ ਪੰਜਾਬ ਸੂਬਾ ਲੀਡ ਨਹੀਂ ਕਰਦਾ ਤੇ ਪੰਜਾਬ ਨੰਬਰ ਨਹੀਂ ਬਣਦਾ। ਪਹਿਲਾਂ ਪੰਜਾਬ ਨੂੰ ਨੰਬਰ 1 ਬਣਾਵਾਂਗੇ। 13-0 ਹੋ ਗਿਆ, ਪੰਜਾਬ ਨੰਬਰ 1 ਹੋ ਜਾਊਗਾ। ਸਾਰੇ ਗੱਲ ਚੱਲੂ ਵੀ ਇੱਕੋ ਹੀ ਸੂਬਾ ਹੈ ਬਈ ਜਿੱਥੇ ਸਫਾਇਆ ਹੀ ਹੋ ਗਿਆ, ਜਿੱਥੇ ਚਿੱਕੜ 'ਚ ਝਾੜੂ ਉੱਗੇ ਹੀ ਨਹੀਂ, ਕਿਉਂਕਿ ਝਾੜੂ ਨੇ ਚਿੱਕੜ ਸਾਫ਼ ਕਰਤਾ ਤੇ ਕਮਲ ਉੱਗੇ ਹੀ ਨਹੀਂ, ਕਮਲ ਨੂੰ ਨਹੀਂ ਉੱਗਣ ਦੇਣਾ ਇੱਥੇ। ਸੋ ਇਸ ਕਰਕੇ ਨੰਬਰ 1 ਸੂਬਾ ਜਿਹੜਾ ਉਹ ਪੰਜਾਬ ਬਣੂਗਾ, ਫਿਰ ਦੇਸ਼ ਨੰਬਰ 1 ਬਣੂਗਾ। ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਵਾਅਦਾ ਪਹਿਲਾਂ ਵੀ ਕੀਤਾ ਸੀ 2 ਸਾਲ ਪਹਿਲਾਂ, 2.25 ਸਾਲ ਹੋ ਗਏ, ਕਿ ਜੋ ਜੋ ਕਹਾਂਗੇ ਉਹ ਕਰਾਂਗੇ, ਜੋ ਨਹੀਂ ਕਰ ਸਕਦੇ ਉਹ ਕਹਿੰਦੇ ਹੀ ਨਹੀਂ। 4 ਕੰਮ ਵੱਧ ਕਰ ਦਾਂਗੇ, ਪਰ 10 ਕਹਿ ਕੇ 9 ਨਹੀਂ ਕਰਦੇ, 9 ਕਹਿ ਕੇ 11 ਕਰ ਦਾਂਗੇ, ਕਿਉਂਕਿ ਉਨਾ ਹੀ ਵਾਅਦਾ ਕਰੋ ਜਿੰਨਾ ਪੂਰਾ ਕਰ ਸਕਦੇ ਹੋ। ਜਿਸ ਤਰ੍ਹਾਂ ਮੀਤ ਹੇਰ ਜੀ ਨੇ ਦੱਸਿਆ ਕਿ ਅਸੀਂ ਬਹੁਤ ਸਾਰੀਆਂ ਗਰੰਟੀਆਂ ਤਾਂ ਉਹ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਹੀਆਂ ਵੀ ਨਹੀਂ ਸੀ। MLA ਦੀਆਂ ਪੈਨਸ਼ਨਾਂ ਕੱਟੀਆਂ ਆਉਣ ਸਾਰ ਪਹਿਲਾਂ ਤਾਂ 4.5-4 ਲੱਖ ਰੁਪਈਆ ਲੈਂਦੇ ਯਾਰ, ਦੱਸੋ। ਨਾਲੇ ਕਹਿੰਦੇ ਰਾਜ ਨਹੀਂ ਸੇਵਾ, ਸੇਵਾ ਦੀ ਪੈਨਸ਼ਨ ਮਿਲਦੀ ਦੇਖੀਏ ਕਦੇ? ਅਤੇ ਬਜ਼ੁਰਗਾਂ ਨੂੰ ਪੈਨਸ਼ਨ ਨਹੀਂ ਦਿੰਦੇ ਸੀ, ਆਪਦੀਆਂ ਪੈਨਸ਼ਨ 4-4 ਲੱਖ ਉਹ ਕੱਟੀ ਪਹਿਲਾਂ ਤਾਂ ਆਉਣ ਸਾਰ। ਫਿਰ ਕੀ ਕੀਤਾ? ਮੈਂ ਕਿਹਾ ਵੀ ਲਾਈਵ ਟੈਲੀਕਾਸਟ ਕਰੀਏ ਵਿਧਾਨ ਸਭਾ ਦਾ। ਕਾਂਗਰਸ ਵਾਲੇ ਵੀ ਕਹਿੰਦੇ ਸੀ ਲਾਈਵ ਟੈਲੀਕਾਸਟ ਕਰੋ। ਮੈਂ ਕਿਹਾ ਜੀ ਬਿਲਕੁਲ ਕਰਨਾ ਚਾਹੀਦਾ, ਕਿਉਂਕਿ ਮੈਨੂੰ ਪਤਾ ਸੀ ਵੀ 5 ਸਾਲ ਬੇਇੱਜ਼ਤੀਆਂ ਇਹਨਾਂ ਦੀ ਹੋਣਗੀਆਂ, ਉਹ ਲਾਈਵ ਹੋਣਗੀਆਂ, ਕਿਉਂਕਿ ਇਹਨਾਂ ਨੇ ਕੀਤਾ ਕੱਖ ਨਹੀਂ ਤੇ ਸਵਾਲ ਮੈਂ ਪੁੱਛਿਆ ਕਰੂੰ ਉਦੋਂ ਇਹ ਫਸਿਆ ਕਰਨਗੇ। ਹੁਣ ਤੁਸੀਂ ਦੇਖ ਲਓ ਜਦੋਂ ਵਿਧਾਨ ਸਭਾ ਚੱਲਦੀ ਹੁੰਦੀ ਹੈ, ਟੀਵੀ ਮੂਹਰੇ ਬਹਿ ਜਾਂਦੇ ਹੋ ਨਾ, ਤੇ ਫਿਰ ਲੱਗਦਾ ਨਾ ਪਤਾ। ਜਦੋਂ ਮੈਂ ਜਿੰਦਾ ਲੈ ਗਿਆ ਇੱਕ ਦਿਨ, ਮੈਂ ਕਿਹਾ ਇਹ ਭੱਜ ਜਾਂਦੇ ਨਹੀਂ, ਜਿੰਦਾ ਲਾਓ ਸਪੀਕਰ ਸਾਹਿਬ ਇਹਨਾਂ ਨੂੰ। ਹੁਣ ਕਹਿੰਦੇ ਜੇ ਆਪਾਂ ਲਾਈਵ ਥੋੜ੍ਹਾ ਥੋੜ੍ਹਾ ਕਰਦੇ ਕਰੀਏ ਵਿੱਚੋਂ, ਮੈਂ ਕਿਹਾ ਨਾ ਇਹ ਸਾਰੇ ਚੱਲੂ, ਇਹ ਤਾਂ ਥੋੜ੍ਹਾ ਥੋੜ੍ਹਾ ਨਹੀਂ ਵਿੱਚੋਂ ਹੁਣ ਹੋਣਾ, ਸਾਰੇ ਹੀ ਚੱਲੂ, ਕਿਉਂਕਿ ਇਹਨੂੰ ਪਤਾ ਲੱਗ ਗਿਆ ਕਿ ਸਾਡੇ ਤਾਂ ਕਰਤੂਤਾਂ ਬਾਹਰ ਆਉਣ ਲੱਗ ਗਈਆਂ, ਕੀ ਕੀ ਕੀਤਾ ਹੈ। ਟੋਲ ਪਲਾਜ਼ੇ ਜਦੋਂ ਮੇਰੇ ਕੋਲੇ ਫਾਈਲ ਆਇਆ ਕਰੇ, ਸਰ ਇਹ 433 ਦਿਨ ਹੋਰ ਮੰਗਦੇ ਨੇ ਜੀ। ਇਹ ਬੜੇ ਤੇਜ਼ ਨੇ ਟੋਲ ਪਲਾਜ਼ੇ ਵਾਲੇ, ਇਹ ਸਾਲ ਨਹੀਂ ਲਿਖਦੇ ਨਾ ਮਹੀਨੇ ਲਿਖਣ, ਇਹ ਦਿਨ ਲਿਖ ਦਿੰਦੇ ਆ। 433 ਦਿਨ, 433 ਦਿਨ ਦਾ ਬਾਈ 365 ਦਿਨ ਦਾ ਸਾਲ ਹੁੰਦਾ ਇੱਕ, ਇਹ ਤਾਂ 1.75 ਸਾਲ ਹੋ ਗਏ ਫਿਰ।
433 ਦਿਨ ਵਧਾ ਦਿਓ। ਮੈਂ ਕਿਉਂ ਵਧਾ ਦਈਏ? ਕਹਿੰਦੇ ਪਹਿਲਾਂ ਵੀ ਵਧਾਏ ਸੀ। ਮੈਂ ਕਿਹਾ ਇਹ ਪਹਿਲਾਂ ਵਾਲਾ ਕੰਮ ਨਹੀਂ ਹੈਗਾ। ਪਹਿਲਾਂ ਵਾਲਾ ਕੋਈ ਹੁੰਦਾ, ਉਹਨੇ ਕਹਿਣਾ ਸੀ ਓਕੇ 200 ਦਿਨ ਮੇਰਾ, 233 ਤੁਹਾਡੇ, ਲੈ ਮੇਰੇ ਵਾਲਾ 200 ਪਹਿਲਾਂ ਦੇ ਦਿਓ। ਆਪਾਂ ਨੇ ਜਾ ਕੇ ਪੁੱਛਣਾ ਹੁੰਦਾ ਟੋਲ ਪਲਾਜ਼ੇ ਵਾਲਿਆਂ ਨੂੰ ਵੀ ਬਾਈ ਜੀ ਕਿੰਨੇ ਕੁ ਚਿਰ ਤੱਕ ਚੱਲੂਗਾ ਇਹ, ਨਾਲੇ ਰੇਟ ਵਧਾਈ ਜਾਂਦੇ ਆ, ਨਾਲੇ ਰੋਜ਼ ਵਾਹਨਾਂ ਦੀ ਗਿਣਤੀ। ਹੁਣ ਤੱਕ 14 ਟੋਲ ਪਲਾਜ਼ੇ ਬੰਦ ਕਰਤੇ। ਤੇ ਮੈਂ ਕਿਹਾ ਵੀ ਲੋਕਾਂ ਦੀ ਲੁੱਟ ਬੰਦ ਕਰਨੀ ਹੈ, ਸਾਰੇ ਟੋਲ ਪਲਾਜ਼ੇ ਬੰਦ ਕਰੋ। ਆ ਇੱਕ ਦੋ ਰਹਿ ਗਏ, ਆ ਇੱਕ ਦੋ ਰਹਿ ਗਏ ਬਾ ਉਹਨਾਂ ਤੇ ਹੁਣ ਮੇਰੀ ਜਮਾ ਸਮਝੌਤਾ ਜਾਂ ਉਹਨਾਂ ਦਾ ਮੈਂ ਲਈ ਬੈਠਾ। ਅੱਧੀ ਰਾਤ ਨੂੰ ਕਹਿ ਦੂੰਗਾ 12 ਵਜੇ ਵੀ ਚੱਕੋ ਵੇ ਆਪਣਾ ਬੋਰੀ ਬਿਸਤਰਾ, ਅਸੀਂ ਨਹੀਂ ਵਧਾਉਣਾ ਇੱਥੇ। ਓਨੇ ਦੇ ਹੀ ਤੇਲ ਲੱਗਦਾ, ਓਨੇ ਦੇ ਟੋਲ ਲੱਗਦੇ, ਏਦਾਂ ਦੱਸੋ ਯਾਰ। ਔਰ ਲਵਾਏ ਕਿਹਨੇ ਆ? ਬਾਜਵੇ ਹੋਰਾਂ ਨੇ। ਬਾਜਵਾ PWD minister ਸੀ, ਪ੍ਰਤਾਪ ਬਾਜਵਾ। ਸਭ ਤੋਂ ਪਹਿਲਾਂ ਆਪਣੇ ਘਰ ਨੂੰ ਗੁਰਦਾਸਪੁਰ ਨੂੰ ਲਾਏ 7 ਟੋਲ ਪਲਾਜ਼ੇ। ਇਹ ਕੀ ਕਰੀਏ ਯਾਰ, ਇਹਨਾਂ ਨੂੰ ਕੀ ਪਤਾ ਹੈ? ਇਹ ਸਾਡੇ MLA ਨੂੰ ਕਹਿੰਦੇ ਨੇ ਕਿ ਹੋ ਜੇ ਜਿੱਤ ਕੇ ਆ ਗਏ, ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਨੇ। ਮੈਂ ਕਿਹਾ ਨਹੀਂ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਹੈਗੇ ਆ ਸਾਡੇ ਕੋਲੇ। ਸੋ ਇਹਨਾਂ ਨੇ ਸਮਝ ਕੇ ਰੱਖਿਆ ਮੁਲਕ ਨੂੰ ਯਾਰ, ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ। ਇੱਧਰ ਨੂੰ ਹੱਕ ਲੋ, ਕਦੇ ਇੱਧਰ ਨੂੰ ਹੱਕ ਲੋ। ਲੈ ਇਸ ਵਾਰ 1 ਜੂਨ ਨੂੰ ਫੈਸਲਾ ਕਰਕੇ 4 ਜੂਨ ਨੂੰ ਰਿਜ਼ਲਟ ਆਵੇ ਤੇ ਮੈਂ ਹੋਵਾਂ ਜਮਾ ਮੈਂਟਲੀ ਤੌਰ ਤੇ ਬਿਲਕੁਲ ਕੰਮ ਕਰਨ ਲਈ ਫ੍ਰੀ। ਤੇ ਉਸ ਤੋਂ ਬਾਅਦ 3 ਸਾਲ ਤਾਂ ਆਪਣੇ ਇਸ ਗਵਰਨਮੈਂਟ ਦੇ ਪਏ ਨੇ, ਅਗਲੀ ਦੇ 5 ਸਾਲ, ਫਿਰ ਅਗਲੀ ਦੇ 5 ਸਾਲ ਫੜੇ ਪਏ ਨੇ। ਤੁਸੀਂ ਚਮਕਾਉਂਦਾ ਦੇਖਿਓ ਪੰਜਾਬ, ਪੰਜਾਬ ਦੀ ਚਮਕ ਦੇਖਿਓ। ਜਿਹੜਾ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਇਹ ਨਗ ਦੀ ਚਮਕ ਦੇਖਿਓ ਤੁਸੀਂ। ਇਹ ਹੀਰਾ ਹੈ ਪੰਜਾਬ, ਜਿਹੜਾ ਦੇਸ਼ ਦਾ ਹੀਰਾ ਹੈ, ਇਹ ਸਟੇਟ ਹੈ। ਔਰ ਸਾਰੇ ਗੱਲਾਂ ਹੋਣ ਲੱਗ ਗਈਆਂ, ਹੁਣੀ ਗੱਲਾਂ ਹੋਣ ਲੱਗ ਗਈਆਂ। ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਪੁੱਛਣ ਲੱਗ ਗਏ, ਮੰਤਰੀ ਪੁੱਛਣ ਲੱਗ ਗਏ, ਇਹ ਕੈਸੇ ਕਰ ਦਿਆ ਸਰ ਆਪਨੇ, ये नई पुलिस कैसे बना ली आपने सिर्फ सड़कों के लिए? ਮੈਂ ਕਿਹਾ ਹਾਂਜੀ, ਉਹਦਾ ਨਾਮ ਹੈ ਸੜਕ ਸੁਰੱਖਿਆ ਫੋਰਸ। ਸੜਕ ਤੇ ਕੋਈ ਦੁਰਘਟਨਾ ਰੱਬ ਨਾ ਕਰੇ ਕੋਈ ਇਹੋ ਜਿਹੀ ਹੋ ਜੇ, ਐਕਸੀਡੈਂਟ ਦਾ ਤਾਂ ਨਾਂ ਹੀ ਮਾੜਾ ਹੈ, ਉਹ ਮੌਕੇ ਤੇ ਪਹੁੰਚਦੇ ਆ। ਤੇ ਵੀਰੋ ਇੱਕ ਦਿਨ ਚ 17 ਮੌਤਾਂ ਦੀ ਐਵਰੇਜ ਸੀ। 1 ਫਰਵਰੀ ਨੂੰ ਲਾਂਚ ਕੀਤੀ SSF। ਮੇਰੇ ਕੋਲੇ ਇਕੱਲੇ ਫਰਵਰੀ ਤੇ ਮਾਰਚ ਦੀ ਰਿਪੋਰਟ ਆਈ ਹੈ ਕਿ ਇੱਕ ਮਹੀਨੇ 'ਚ, 2 ਮਹੀਨੇ ਹੋ ਗਏ, ਪਹਿਲਾਂ ਇੱਕ ਦਿਨ 'ਚ 17 ਮੌਤਾਂ ਐਵਰੇਜ ਇੱਕ, ਤੇ ਹੁਣ 2 ਮਹੀਨਿਆਂ 'ਚ 32 33 ਮੌਤਾਂ ਦੀ ਖਬਰ ਹੈ। ਕਿਉਂਕਿ ਉਹ ਪਹੁੰਚ ਕੇ ਉੱਥੇ ਸਭ ਤੋਂ ਪਹਿਲਾਂ ਜਾ ਕੇ ਪੱਟੀਆਂ ਕਰ ਦਿੰਦੇ ਨੇ, ਖੂਨ ਰੋਕ ਦਿੰਦੇ ਨੇ, ਨਾਲ ਦੀ ਨਾਲ ਹਸਪਤਾਲ 'ਚ ਚੱਕ ਕੇ ਲੈ ਜਾਂਦੇ ਨੇ, ਜਾਨ ਬਚ ਜਾਂਦੀ ਹੈ। ਜੇ ਆਪਾਂ 6000 ਤੋਂ ਵੱਧ ਬੰਦਾ ਮਰਦਾ ਜੀ 17 ਦੀ ਐਵਰੇਜ ਨਾਲ ਸਾਲ 'ਚ, ਜੇ ਆਪਾਂ ਐਤਕੀ 50% ਵੀ 3000 ਬੰਦੇ ਦੀ ਵੀ ਜ਼ਿੰਦਗੀ ਬਚਾਤੀ ਬਈ ਜੀ, ਇਦੂੰ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ, ਇਦੂੰ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਹੋ ਸਕਦਾ।